ਮਾਰਨ ਚੜ੍ਹਿਓ ਖਾਲਸੈ, ਮੂਇਓ ਆਪ ਦੁੱਖ ਪਾਏ। ਦੀਵਾਨ ਕੌੜਾ ਮੱਲ ਦੇ ਮਾਰੇ ਜਾਣ ਮਗਰੋਂ ਮੀਰ ਮੰਨੂ ਨੇ ਜਾਣ ਲਿਆ ਕਿ ਹੁਣ ਅਬਦਾਲੀ ਦਾ ਮੁਕਾਬਲਾ ਕਰਨਾ ਕਠਨ ਹੈ, ਸੋ ਉਸ ਨੇ ਹਥਿਆਰ ਸੁੱਟ ਦਿੱਤੇ। ਗਲ ਪੱਲਾ ਪਾ ਉਹ ਅਬਦਾਲੀ ਅੱਗੇ ਹਾਜ਼ਰ ਹੋਇਆ। "ਦੱਸ, ਹੁਣ ਤੇਰੇ ਜਿਹੇ ਝੂਠੇ, ਫਰੇਬੀ ਅਤੇ ਧੋਖੇਬਾਜ਼ ਨਾਲ ਕੀ ਸਲੂਕ ਕੀਤਾ ਜਾਵੇ?" ਅਬਦਾਲੀ ਨੇ ਮੀਰ ਮੰਨੂ ਨੂੰ ਪੁੱਛਿਆ। "ਜੇ ਤੁਸੀਂ ਵਪਾਰੀ ਹੋ ਤਾਂ ਸੌਦਾ ਕਰੋ ਅਤੇ ਮੇਰੀ ਰਿਹਾਈ ਦਾ ਮੁੱਲ ਦੱਸੋ। ਜੇ ਤੁਸੀਂ ਜ਼ਾਲਮ ਹੋ ਤਾਂ ਜਿਹੀ ਮੌਤ ਤੁਹਾਡੇ ਦਿਲ ਨੂੰ ਸ਼ਾਂਤੀ ਦੇਵੇ, ਮੈਨੂੰ ਵੈਸੀ ਮੌਤ ਦਿਓ ਤੇ ਜੇ ਤੁਸੀਂ ਬਾਦਸ਼ਾਹ ਹੋ ਤਾਂ ਬਾਦਸ਼ਾਹਾਂ ਵਾਲੀ ਦਰਿਆਦਿਲੀ ਦਿਖਾਓ ਅਤੇ ਮੈਨੂੰ ਮਾਫ਼ ਕਰਕੇ ਰਿਹਾਅ ਕਰ ਦਿਓ। ਗੱਲਾਂ ਕਰਨ ਵਿੱਚ ਤਾਂ ਤੂੰ ਬਹੁਤ ਮਾਹਰ ਹੈਂ, ਕਾਸ਼ ਕਿਤੇ ਆਪਣੇ ਬੋਲਾਂ ਉੱਤੇ ਨਿਭਣ ਵਿੱਚ ਵੀ ਐਨਾ ਪੱਕਾ ਹੁੰਦਾ। ਖ਼ੈਰ, ਇਹ ਦੱਸ ਕਿ ਜੇ ਮੈਂ ਜੰਗ ਹਾਰ ਜਾਂਦਾ ਤੇ ਐਵੇਂ ਹੀ ਤੇਰੇ ਅੱਗੇ ਖੜ੍ਹਾ ਹੁੰਦਾ, ਜਿਵੇਂ ਤੂੰ ਮੇਰੇ ਅੱਗੇ ਖਲੋਤਾ ਹੈਂ, ਤਾਂ ਤੂੰ ਮੇਰੇ ਨਾਲ ਕੀ ਵਤੀਰਾ ਕਰਦਾ?" ਅਬਦਾਲੀ ਨੇ ਫੇਰ ਮੀਰ ਮੰਨੂ ਨੂੰ ਪੁੱਛਿਆ। "ਫ਼ੌਰਨ ਤੁਹਾਡਾ ਸਿਰ ਕੱਟ ਕੇ ਦਿੱਲੀ ਬਾਦਸ਼ਾਹ ਅੱਗੇ ਲਿਜਾ ਪੇਸ਼ ਕਰਦਾ," ਮੀਰ ਮੰਨੂ ਝੱਟ ਬੋਲਿਆ। ਅਬਦਾਲੀ ਸੁਣ ਕੇ ਭਾਵੇਂ ਹੱਸਿਆ, ਪਰ ਫੇਰ ਵੀ ਉਸ ਨੂੰ ਇਹ ਗੱਲ ਵੱਡੀ ਦਲੇਰੀ ਵਾਲੀ ਜਾਪੀ। ਉਸ ਨੇ ਮੀਰ ਮੰਨੂ ਨੂੰ ਪੰਜਾਹ ਲੱਖ ਦਾ ਦੰਡ ਤਾਂ ਲਾਇਆ, ਪਰ ਉਸ ਦੀ ਬਹਾਦਰੀ ਤੋਂ ਖੁਸ਼ ਹੋ ਕੇ ਪੰਜਾਬ ਦੀ ਸੂਬੇਦਾਰੀ ਉਸ ਦੇ ਹਵਾਲੇ ਕਰ ਦਿੱਤੀ। ਅਬਦਾਲੀ ਦੀ ਸ਼ਹਿ ਪ੍ਰਾਪਤ ਮੀਰ ਮੰਨੂ ਨੂੰ ਹੁਣ ਕੋਈ ਬਾਹਰੀ ਖ਼ਤਰਾ ਨਹੀਂ ਰਿਹਾ ਸੀ। ਉਸ ਨੇ ਸਾਰਾ ਧਿਆਨ ਆਪਣੇ ਇੱਕੋ ਇੱਕ ਬਚੇ ਵਿਰੋਧੀ ਵੱਲ ਕੀਤਾ, ਜਿਸ ਉੱਤੇ ਉਸ ਨੂੰ ਬਗਾਵਤ ਦਾ ਪੂਰਾ ਸ਼ੱਕ ਸੀ। ਉਹ ਸੀ ਖਾਲਸਾ। ਉਸ ਨੇ ਖਾਲਸੇ ਨੂੰ ਲਿਖ ਕੇ ਦਿੱਤੀ ਸਾਰੀ ਜਾਗੀਰ ਦੇ ਕਰਾਰ ਤੋੜ ਦਿੱਤੇ ਅਤੇ ਗੁਰੂ ਕੇ ਚੱਕ ਦੇ ਨਾਂ ਲਾਏ ਗਏ ਸਾਰੇ ਪਿੰਡ ਆਪਣੇ ਕਬਜ਼ੇ ਵਿੱਚ ਲੈ ਲਏ, ਕਿਉਂਕਿ ਦੁਰਾਨੀ ਜਾਂਦਾ ਹੋਇਆ ਆਪਣੇ ਗਿਲਜਿਆਂ ਦੀ ਇੱਕ ਵੱਡੀ ਟੁਕੜੀ ਲਾਹੌਰ ਛੱਡ ਗਿਆ ਸੀ। ਉਸ ਦੇ ਹੌਸਲੇ ਉੱਤੇ ਮੀਰ ਮੰਨੂ ਸੋਚ ਰਿਹਾ ਸੀ ਕਿ ਜੇ ਸਿੱਖਾਂ ਨੇ ਥੋੜ੍ਹੀ ਬਹੁਤ ਹਿੱਲ-ਜੁਲ ਕੀਤੀ ਤਾਂ ਦੁਰਾਨੀਆਂ ਨੂੰ ਉਹਨਾਂ ਉੱਤੇ ਚਾੜ੍ਹ ਦੇਵੇਗਾ। ਹੁਣ ਲਾਹੌਰ ਦਰਬਾਰ ਵਿੱਚ ਦੀਵਾਨ ਕੌੜਾ ਮੱਲ ਜਿਹਾ ਕੋਈ ਸਿੱਖ ਹਿਤੈਸ਼ੀ ਵੀ ਨਹੀਂ ਰਿਹਾ ਸੀ, ਸੋ ਦਰਬਾਰੀਆਂ ਨੇ ਮੀਰ ਮੰਨੂ ਕੋਲ ਸਿੱਖਾਂ ਵਿਰੁੱਧ ਝੂਠੀਆਂ ਸੱਚੀਆਂ ਤੋਹਮਤਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਮੀਰ ਮੰਨੂ ਨੇ ਸਿੱਖਾਂ ਦੇ ਕਤਲੇਆਮ ਦੇ ਹੁਕਮ ਜਾਰੀ ਕਰ ਦਿੱਤੇ। ਉਸ ਨੇ ਫ਼ੌਜ ਨੂੰ ਇਹ ਕਹਿ ਕੇ ਕਿ ਪਿੰਡਾਂ ਉੱਤੇ ਚਾੜ੍ਹ ਦਿੱਤਾ ਕਿ ਜਿੱਥੇ ਵੀ ਕੋਈ ਵੀ ਸਿੱਖ ਮਿਲੇ, ਉਸ ਦੇ ਦਾੜ੍ਹੀ ਕੇਸ ਮੁੰਨ ਦਿੱਤੇ ਜਾਣ ਅਤੇ ਜੇ ਉਹ ਵਿਰੋਧ ਕਰੇ ਤਾਂ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਪਹਾੜੀ ਰਾਜਿਆਂ ਵੱਲ ਵੀ ਉਸ ਨੇ ਸੁਨੇਹੇ ਭੇਜ ਦਿੱਤੇ ਕਿ ਸਿੱਖਾਂ ਦਾ ਵੱਧ ਤੋਂ ਵੱਧ ਕਤਲੇਆਮ ਕਰੋ ਅਤੇ ਲਾਹੌਰ ਦਰਬਾਰ ਤੋਂ ਵੱਡੇ ਇਨਾਮ ਪ੍ਰਾਪਤ ਕਰੋ। ਪੱਤਾ-ਪੱਤਾ ਸਿੰਘਾਂ ਦਾ ਮੁੜ ਵੈਰੀ ਹੋ ਗਿਆ।
ਮੀਰ ਮੰਨੂ ਦੁਆਰਾ ਕੀਤੀ ਜਾ ਰਹੀ ਇਹ ਕਤਲੇਆਮ ਸਿੱਖਾਂ ਦੇ ਅੱਜ ਤੱਕ ਹੋਏ ਕਤਲੇਆਮਾਂ ਵਿੱਚੋਂ ਸਭ ਤੋਂ ਵੱਧ ਭਿਆਨਕ ਅਤੇ ਤਸ਼ੱਦਦ ਭਰੀ ਸੀ। ਇਸ ਕਤਲੇਆਮ ਨੇ ਫਰਕਸ਼ੀਅਰ ਅਤੇ ਜ਼ਕਰੀਏ ਦੇ ਜ਼ੁਲਮਾਂ ਨੂੰ ਵੀ ਮਾਤ ਪਾ ਦਿੱਤੀ ਸੀ। ਹੁਣ ਤੱਕ ਮੁਗਲ ਦਰਬਾਰ ਉਹਨਾਂ ਸਿੰਘਾਂ ਉੱਤੇ ਹੀ ਕਹਿਰ ਢਾਉਂਦਾ ਸੀ ਜੋ ਹਕੂਮਤ ਵਿਰੁੱਧ ਬਗਾਵਤ ਕਰਦੇ ਸਨ, ਪਰ ਮੀਰ ਮੰਨੂ ਨੇ ਬੁੱਢੇ, ਬੱਚੇ, ਮਾਵਾਂ ਦਾ ਕਤਲੇਆਮ ਵੀ ਸ਼ੁਰੂ ਕਰ ਦਿੱਤਾ। ਸੈਂਕੜੇ ਸਿੰਘ ਕਤਲ ਕਰਕੇ ਉਹਨਾਂ ਦੇ ਸਿਰਾਂ ਨਾਲ ਖੂਹ ਭਰ ਦਿੱਤੇ ਗਏ। ਅੱਜ ਤੱਕ ਮੁਗਲਾਂ ਤੋਂ ਜੋ ਨਹੀਂ ਹੋਇਆ, ਮੈਂ ਉਹ ਕਰਾਂਗਾ। ਮੁਗਲ ਬਾਦਸ਼ਾਹ ਅਤੇ ਸੂਬੇਦਾਰ ਆਪਣੀ ਸਾਰੀ ਤਾਕਤ ਸਿੰਘਾਂ ਨੂੰ ਮਾਰਨ ਉੱਤੇ ਗਵਾਉਂਦੇ ਰਹੇ। ਮੈਂ ਇਹਨਾਂ ਸਿੱਖਾਂ ਦਾ ਪੈਦਾ ਹੋਣਾ ਹੀ ਬੰਦ ਕਰ ਦੇਵਾਂਗਾ। ਮੈਂ ਇਹਨਾਂ ਨੂੰ ਜੰਮਣ ਵਾਲਿਆਂ ਦਾ ਕਤਲ ਕਰਾਂਗਾ। ਇਹਨਾਂ ਦੇ ਬੱਚਿਆਂ ਉੱਤੇ ਉਹਨਾਂ ਦੀਆਂ ਮਾਵਾਂ ਅੱਗੇ ਐਸਾ ਕਹਿਰ ਢਾਹਾਂਗਾ ਕਿ ਅੱਗੇ ਤੋਂ ਕੋਈ ਸਿੱਖ ਔਰਤ ਬੱਚਾ ਪੈਦਾ ਕਰਨ ਤੋਂ ਖੌਫ ਕਰੇਗੀ। ਦੁੱਧ ਚੁੰਘਦੇ ਬਾਲ ਮਾਵਾਂ ਸਮੇਤ ਕੈਦ ਕਰਕੇ ਲਾਹੌਰ ਲਿਆਂਦੇ ਜਾਣ ਲੱਗੇ। ਮੁੱਲਾਂਪੁਰ ਦੇ ਕਮਾਦਾਂ ਵਿੱਚ ਆਪਣੇ ਛੋਟੇ ਬਾਲ ਨੂੰ ਲੈ ਕੇ ਲੁਕੀ ਬੈਠੀ ਇੱਕ ਮਾਂ ਵਾਰ-ਵਾਰ ਬਾਲ ਦੇ ਮੱਥੇ ਉੱਤੇ ਪਿਆਰ ਦੇ ਰਹੀ ਹੈ। ਅੱਜ ਤੂੰ ਮੈਨੂੰ ਮਿੱਠੀਆਂ ਈ ਤਲੀ ਦਾਨੀ ਐ, ਤੂੰ ਮੇਰਾ ਬਹਾਦਰ ਪੁੱਤ ਆਂ, ਤਾਂ ਕਰਕੇ ਤੈਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਸੂਰਮੇ ਪੁੱਤ ਅਜੇ ਸਿੰਘ ਦੀ ਬਾਤ ਸੁਣਾਵਾਂ। ਅੱਖਾਂ ਭਰਦੀ ਮਾਂ ਬੋਲੀ, ਹਾਂ ਮਾਂ। ਛੋਟੇ ਜਿਹੇ ਸਨ ਬਾਬਾ ਬੰਦਾ ਸਿੰਘ ਬਹਾਦਰ ਉਦੋਂ। ਸ਼ਿਕਾਰ ਦਾ ਬਹੁਤ ਸ਼ੌਕ ਸੀ ਉਹਨਾਂ ਨੂੰ। ਇੱਕ ਦਿਨ ਇੱਕ ਹਿਰਨ ਦਾ ਸ਼ਿਕਾਰ ਕੀਤਾ। ਜਦ ਉਸ ਦਾ ਢਿੱਡ ਪਾੜਿਆ ਤਾਂ ਉਸ ਵਿੱਚੋਂ ਹਿਰਨ ਦੇ ਤਿੰਨ ਛੋਟੇ-ਛੋਟੇ ਬੱਚੇ ਅੱਖਾਂ ਸਾਹਮਣੇ ਤੜਫਦੇ ਮਰ ਗਏ। ਇਸ ਸਾਕੇ ਨੇ ਬਾਲ ਨੂੰ ਵੈਰਾਗੀ ਕਰ ਦਿੱਤਾ। ਇੱਕ ਦਿਨ ਆਨੰਦਪੁਰੀ ਦੇ ਸਵਾਮੀ ਉਹਦੇ ਡੇਰੇ ਉੱਤੇ ਪਹੁੰਚੇ, ਸਿਰ ਉੱਤੇ ਹੱਥ ਰੱਖਿਆ ਅਤੇ ਪੰਜਾਬ ਵੱਲ ਤੋਰਿਆ। ਬਾਬਾ ਜੀ ਨੇ ਜ਼ਾਲਮ ਮੁਗਲਾਂ ਦੇ ਘਰੀਂ ਸੱਥਰ ਵਿਛਾ ਦਿੱਤੇ ਸਨ। ਖਾਲਸਾ ਰਾਜ ਕਾਇਮ ਕੀਤਾ ਅਤੇ ਫੇਰ ਹਕੂਮਤ ਨਾਲ ਲੜਦੇ-ਲੜਦੇ ਇੱਕ ਦਿਨ ਗੁਰਦਾਸ ਨੰਗਲ ਦੀ ਗੜ੍ਹੀ ਵਿੱਚੋਂ ਕੈਦ ਕਰ ਲਏ ਗਏ। ਉਹਨਾਂ ਨੂੰ ਡੁਲਾਉਣ ਲਈ ਉਹਨਾਂ ਦੇ ਸਾਹਮਣੇ ਸਿੰਘਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਜਾਣ ਲੱਗਾ। ਜਦ ਬਾਬਾ ਜੀ ਅਡੋਲ ਬੈਠੇ ਰਹੇ ਤਾਂ ਜ਼ਾਲਮਾਂ ਨੇ ਬਾਬਾ ਜੀ ਦੇ ਪੌਣੇ ਕੁ ਚਾਰ ਸਾਲ ਦੇ ਭੁਝੰਗੀ ਬਾਬਾ ਅਜੈ ਸਿੰਘ ਨੂੰ ਉਹਨਾਂ ਦੇ ਸਾਹਮਣੇ ਲਿਆਂਦਾ। ਉਹਨਾਂ ਨੇ ਬਾਲ ਦਾ ਸੀਨਾ ਪਾੜਿਆ ਅਤੇ ਉਸ ਦਾ ਕਾਲਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਪਾਉਣ ਲੱਗੇ ਅਤੇ ਬਾਬਾ ਜੀ ਅੱਗੋਂ ਧੰਨ ਗੁਰੂ ਨਾਨਕ ਅਤੇ ਸਤ ਕਰਤਾਰ ਜਪਦੇ ਰਹੇ। ਤੈਨੂੰ ਪਤਾ ਹੈ ਪੁੱਤਰ ਕਿ ਬਚਪਨ ਵਿੱਚ ਹਿਰਨ ਦੇ ਮਰੇ ਬੱਚੇ ਵੇਖ ਕੇ ਡੋਲ ਜਾਣ ਵਾਲਾ ਬਾਬਾ ਬੰਦਾ ਸਿੰਘ ਆਪਣੇ ਪੁੱਤਰ ਦਾ ਦਿਲ ਮੂੰਹ ਵਿੱਚ ਕਿਵੇਂ ਪਾ ਗਿਆ? ਕਿਵੇਂ ਮਾਂ? ਕਿਉਂਕਿ ਪੰਥ ਦੇ ਵਾਲੀ ਕਲਗੀਧਰ ਪਿਤਾ ਜੀ ਦਾ ਹੱਥ ਉਸ ਦੇ ਸਿਰ ਉੱਤੇ ਆ ਗਿਆ ਸੀ। ਬਾਬਾ ਅਜੈ ਸਿੰਘ ਨੂੰ ਦੁੱਖ ਨਹੀਂ ਲੱਦਿਆ। ਜਿਹੜੇ ਜੈਕਾਰੇ ਛੱਡਦਾ ਸ਼ਹੀਦ ਹੋਵੇ, ਉਹ ਪੀੜਾਂ ਤੋਂ ਮੁਕਤ ਹੋ ਜਾਂਦਾ ਹੈ ਪੁੱਤਰ।
ਦੁਨੀਆ ਦੀਆਂ ਸਾਰੀਆਂ ਪੀੜਾਂ ਰਲ ਕੇ ਵੀ ਉਸ ਦਾ ਕੁਝ ਨਹੀਂ ਵਿਗਾੜ ਸਕਦੀਆਂ। ਗ੍ਰਿਫਤਾਰ ਕਰਕੇ ਲਿਆਂਦੀਆਂ ਗਈਆਂ ਮਾਵਾਂ ਵਿੱਚ ਇਹ ਮਾਂ ਤੇ ਪੁੱਤਰ ਵੀ ਬੈਠੇ ਚੱਕੀ ਪੀਹ ਰਹੇ ਹਨ। ਬਾਲਾਂ ਨੂੰ ਮਾਵਾਂ ਦੀਆਂ ਗੋਦੀਆਂ ਵਿੱਚੋਂ ਖੋਹ-ਖੋਹ ਕੇ ਕੋਹਿਆ ਜਾ ਰਿਹਾ ਹੈ। ਇਹ ਕੀ ਕਰ ਲਏ ਆ ਮਾਂ? ਬਾਲ ਨੇ ਆਪਣੀ ਮਾਂ ਨੂੰ ਤੁਤਲਾਉਂਦੇ ਹੋਏ ਪੁੱਛਿਆ। ਵੱਡੇ ਭਾਗਾਂ ਵਾਲੇ ਇਹ ਬਾਲ ਸ਼ਹੀਦ ਹੋ ਰਹੇ ਐ ਮੇਰੇ ਬੱਚੇ। ਐਨੀਆਂ ਛੋਟੀਆਂ ਉਮਰਾਂ ਵਿੱਚ ਪੰਥ ਤੋਂ ਆਪਾ ਵਾਰ ਜਾਣ ਵਾਲੇ ਬਾਲ ਜ਼ਰੂਰ ਦਰਗਾਹ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸੰਗਤ ਮਾਣਦੇ ਹੋਣਗੇ। ਮੈਂ ਵੀ ਸ਼ਹੀਦ ਹੋਣਾ ਹੈ ਮਾਂ, ਮੈਂ ਵੀ ਬਾਬਾ ਫਤਿਹ ਸਿੰਘ ਨੂੰ ਮਿਲਣਾ ਹੈ। ਹਾਂ ਪੁੱਤਰ, ਸੱਚੇ ਪਾਤਸ਼ਾਹ ਤੇਰੇ ਭਾਗ ਵੀ ਜਗਾਉਣ ਅਤੇ ਤੇਰੇ ਲੇਖਾਂ ਵਿੱਚ ਵੀ ਕੋਈ ਮੁਗਲ ਬਰਛੀ ਲਿਖੀ ਹੋਵੇ। ਅੱਥਰੂ ਸੰਭਾਲਦਿਆਂ ਮਾਂ ਬੋਲੀ। ਮਿੱਤ ਇਸ ਬਾਲ ਦੀ ਵੀ ਆ ਗਈ। ਮੁਗਲ ਸਿਪਾਹੀ ਨੇ ਪਿੱਛੋਂ ਦੀ ਮਾਂ ਦੇ ਗਲੇ ਵਿੱਚ ਬਾਹਾਂ ਪਾਈ ਖਲੋਤੇ ਬਾਲ ਨੂੰ ਫੜ ਕੇ ਖਿੱਚਿਆ ਅਤੇ ਮਾਂ ਨੇ ਅੱਖਾਂ ਬੰਦ ਕਰ ਲਈਆਂ। ਜਦ ਉਸ ਨੇ ਅੱਖਾਂ ਖੋਲ੍ਹੀਆਂ ਤਾਂ ਪਾਣੀ ਦੀਆਂ ਦੋ ਧਾਰਾਂ ਉਹਨਾਂ ਵਿੱਚੋਂ ਵਹਿ ਤੁਰੀਆਂ। ਇੱਕ ਸਿਪਾਹੀ ਨੇਜੇ ਨੂੰ ਤਿੱਖਾ ਕਰ ਰਿਹਾ ਹੈ। ਉਸ ਨੇ ਹੇਠੋਂ ਧਰਤੀ ਉੱਤੇ ਟਿਕਾ ਕੇ ਨੇਜਾ ਸਿੱਧਾ ਖੜ੍ਹਾ ਕਰ ਦਿੱਤਾ। ਬਾਲ ਨੇ ਦੂਜੇ ਸਿਪਾਹੀਆਂ ਨੇ ਜ਼ੋਰ ਨਾਲ ਉਤਾਂਹ ਨੂੰ ਸਿੱਟਿਆ ਅਤੇ ਬਾਲ ਨੇ ਜੈਕਾਰਾ ਛੱਡਿਆ। ਖੁਸ਼ੀਆਂ ਦੇ ਜੈਤਾਲੇ ਦਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ ਅਤੇ ਉਹ ਬਰਛੇ ਵਿੱਚ ਪਰੋਇਆ ਗਿਆ। ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਭਾਵੇ ਤੇ ਰਹਿੰਦਾ ਜੈਕਾਰਾ ਉਸ ਦੀ ਮਾਂ ਨੇ ਪੂਰਾ ਕੀਤਾ ਅਤੇ ਸਾਰੀਆਂ ਸਿੰਘਣੀਆਂ ਨੇ ਇਕੱਠਿਆਂ ਸਤਿ ਸ੍ਰੀ ਅਕਾਲ ਕਹਿ ਕੇ ਜਵਾਬ ਦਿੱਤਾ। ਧੰਨ ਗੁਰੂ ਨਾਨਕ ਅਤੇ ਸਤ ਕਰਤਾਰ ਦੇ ਬੋਲ ਮਾਯੂਸ ਹੋ ਰਹੀ ਹਵਾ ਨੂੰ ਜਿਉਣ ਜੋਗਾ ਕਰ ਰਹੇ ਸਨ। ਜੇ ਇਹ ਬੋਲ ਨਾ ਗੂੰਜਦੇ ਹੁੰਦੇ ਤਾਂ ਸ਼ਾਇਦ ਹਵਾ ਦਾ ਆਪਦਾ ਦਮ ਘੁੱਟ ਜਾਂਦਾ। ਮਾਸੂਮ ਬਾਲ ਕੋਹੇ ਜਾ ਰਹੇ ਹਨ, ਨੇਜਿਆਂ ਉੱਤੇ ਟੰਗੇ ਜਾ ਰਹੇ ਹਨ, ਵੱਢੇ ਜਾ ਰਹੇ ਹਨ ਅਤੇ ਕੁਝ ਜਲਾਦ ਉਹਨਾਂ ਟੋਟਿਆਂ ਨੂੰ ਰੱਸੀਆਂ ਵਿੱਚ ਪਰੋ ਰਹੇ ਹਨ। ਜਿਨ੍ਹਾਂ ਦੀ ਝੋਲੀਆਂ ਵਿੱਚੋਂ ਉਹ ਬਾਲ ਚੁੱਕੇ ਗਏ ਸਨ, ਉਹਨਾਂ ਗਲਾਂ ਵਿੱਚ ਹੀ ਉਹ ਹਾਰ ਪਾਏ ਜਾਂਦੇ ਹਨ। ਇੱਕ ਮੁਗਲ ਸਿਪਾਹੀ ਕੀ ਵੇਖਦਾ ਹੈ ਕਿ ਇੱਕ ਮਾਈ ਉਸ ਨੂੰ ਇਸ਼ਾਰਾ ਕਰਕੇ ਬੁਲਾ ਰਹੀ ਹੈ। ਉਹ ਹੈਰਾਨ ਹੈ ਕਿ ਐਸਾ ਕਹਿਰੀ ਸਮੇਂ ਉਹ ਉਸ ਨੂੰ ਕੀ ਕਹੇਗੀ। ਨਾਲ ਦਾ ਸਿਪਾਹੀ ਬੋਲਿਆ, ਜਾ, ਸੁਣ ਆ ਵਿਚਾਰੀ ਦੀ ਗੱਲ। ਉਹ ਥੋੜ੍ਹਾ ਕਰੁਣਾ ਦੇ ਘਰ ਵਿੱਚ ਵੀ ਸਨ। ਐਸਾ ਵਰਤਾਰਾ ਕਿਸੇ ਵੀ ਨੂੰ ਵੀ ਮੌਨ ਕਰ ਦੇਵੇ। ਨਾਲ ਦੇ ਸਿਪਾਹੀ ਨੇ ਫੇਰ ਕਿਹਾ, ਜਾ, ਸ਼ਾਇਦ ਪਾਣੀ ਮੰਗਦੀ ਹੋਵੇ, ਦੇ ਆਈਂ, ਜੇ ਪਾਣੀ ਜਾਂ ਕੁਝ ਹੋਰ ਮੰਗਦੀ ਹੋਈ ਤਾਂ। ਮੰਨੂ ਦਾ ਹੁਕਮ ਵਜਾਉਂਦੇ ਵਜਾਉਂਦੇ ਆਪਾਂ ਵੀ ਉਸ ਜਿਹੇ ਜ਼ਾਲਮ ਹੁੰਦੇ ਜਾ ਰਹੇ ਹਾਂ। ਜਾ, ਸੁਣ ਆ। ਦੂਜਾ ਸਿਪਾਹੀ ਮਾਂ ਕੋਲ ਗਿਆ ਤੇ ਕੁਝ ਚਿਰ ਮਗਰੋਂ ਉਹ ਰੋਂਦਾ ਹੋਇਆ ਵਾਪਸ ਆਇਆ। ਕੀ ਹੋਇਆ? ਕੀ ਕਿਹਾ ਉਸਨੇ? ਜਿਸ ਸਿਪਾਹੀ ਨੇ ਭੇਜਿਆ ਸੀ ਉਸ ਨੇ ਪੁੱਛਿਆ। ਪਰ ਵਾਪਸ ਆਇਆ ਸਿਪਾਹੀ ਤ੍ਰਿਪ ਤ੍ਰਿਪ ਹੰਝੂ ਸਿੱਟ ਰਿਹਾ ਸੀ। ਉਸ ਤੋਂ ਕੁਝ ਵੀ ਬੋਲਿਆ ਨਹੀਂ ਜਾ ਰਿਹਾ ਸੀ।
ਓ ਦੱਸ ਤਾਂ ਸਹੀ, ਐਸਾ ਕੀ ਕਹਿ ਦਿੱਤਾ ਉਸਨੇ, ਐਸਾ ਕੀ ਮੰਗ ਲਿਆ ਜੋ ਤੇਰਾ ਰੋਣ ਨਿਕਲ ਗਿਆ? ਉਹ ਕਹਿੰਦੀ। ਅਤੇ ਇਸ ਸਿਪਾਹੀ ਦੀ ਐਨਾ ਕਹਿੰਦੇ ਦੀ ਫੇਰ ਭੁੱਬ ਨਿਕਲ ਗਈ। ਉਹ ਕਹਿੰਦੀ, ਜੋ ਤੂੰ ਹਾਰ ਮੇਰੇ ਗਲ ਵਿੱਚ ਪਾ ਕੇ ਗਿਆ ਹੈ, ਉਹ ਮੇਰੇ ਬੱਚੇ ਦਾ ਨਹੀਂ, ਮੇਰੇ ਬੱਚੇ ਦਾ ਤਾਂ ਉਹ ਹੈ ਜੋ ਉਹ ਬੀਬੀ ਦੇ ਗਲ ਪਾਇਆ ਹੋਇਆ ਹੈ। ਮੇਰੇ ਗਲ ਵਿੱਚ ਮੇਰੇ ਬੱਚੇ ਦੇ ਟੁਕੜਿਆਂ ਦਾ ਹਾਰ ਲਿਆ ਪਾ ਕੇ। ਮੇਰੀ ਐਨੀ ਕੁ ਬੇਨਤੀ ਪ੍ਰਵਾਨ ਕਰ, ਨਾਲੇ ਜਿਹਦੇ ਬਾਲ ਦਾ ਹਾਰ ਤੂੰ ਮੇਰੇ ਗਲ ਵਿੱਚ ਪਾ ਗਿਆ ਹੈ, ਉਹਦੀ ਮਾਂ ਲੱਭ ਕੇ ਉਹਦੀ ਝੋਲੀ ਪਾ। ਅਤੇ ਐਨਾ ਕਹਿ ਕੇ ਉਹ ਧਾਹੀਂ ਰੋ ਪਿਆ। ਕੋਈ ਐਨਾ ਸਬਰ ਵਿੱਚ ਕਿਵੇਂ ਰਹਿ ਸਕਦਾ ਹੈ? ਐਸਾ ਕੀ ਦੇ ਦਿੱਤਾ ਇਹਨਾਂ ਨੂੰ ਇਹਨਾਂ ਦੇ ਗੁਰੂ ਨੇ? ਐਨੇ ਸਹਿਜ ਕਿਵੇਂ ਹੋ ਸਕਦੇ ਨੇ ਇਹ ਲੋਕ? ਇਹ ਸਿੱਖ ਨੇ ਹਮੀਦ, ਸਦੀਆਂ ਲੱਗੀਆਂ ਨੇ ਇਹਨਾਂ ਦੀ ਘਾੜਤ ਘੜਨ ਨੂੰ, ਡੋਲਣਗੇ ਨਹੀਂ ਇਹ ਕਦੇ ਵੀ। ਇਹ ਗੱਲ ਹੁਣ ਮੀਰ ਮੰਨੂ ਨੂੰ ਕੌਣ ਸਮਝਾਵੇ? ਇਹ ਸਿੱਖ ਨੇ ਅਤੇ ਸਿੱਖ ਦਾ ਨਾਮ ਹੀ ਸਿਦਕ ਅਤੇ ਦਲੇਰੀ ਦਾ ਹੈ। ਧੰਨ ਗੁਰੂ ਨਾਨਕ ਤੇ ਸੱਤ ਕਰਤਾਰ ਦੇ ਬੋਲ ਮਰਦੀ ਜਾ ਰਹੀ ਹਵਾ ਨੂੰ ਵੀ ਜੀਵਨ ਬਖਸ਼ ਰਹੇ ਹਨ। ਜੇ ਇਹ ਬੋਲ ਨਾ ਗੂੰਜਦੇ ਹੁੰਦੇ ਤਾਂ ਸ਼ਾਇਦ ਹਵਾ ਦਾ ਵੀ ਆਪਦਾ ਦਮ ਘੁੱਟ ਜਾਂਦਾ। ਇੱਕ ਤਿੰਨ ਕੁ ਸਾਲ ਦਾ ਬਾਲ ਚੱਕੀ ਪੀਹਣ ਵਿੱਚ ਆਪਣੀ ਮਾਂ ਦੀ ਮਦਦ ਕਰ ਰਿਹਾ ਹੈ। ਉਹ ਆਪਣੇ ਛੋਟੇ ਜਿਹੇ ਹੱਥ ਚੱਕੀ ਦੇ ਹੱਥੇ ਨੂੰ ਪਾਉਂਦਾ ਹੈ, ਪਰ ਚੱਕੀ ਦਾ ਗੇੜ ਉਸ ਦੀ ਛੋਟੀ ਜਿਹੀ ਬਾਂਹ ਨਾਲੋਂ ਵੱਡਾ ਹੈ, ਸੋ ਉਹ ਹੱਥ ਫੜ ਕੇ ਚੱਕੀ ਦੇ ਨਾਲ-ਨਾਲ ਘੁੰਮਣ ਲੱਗਦਾ ਹੈ। ਬੱਥ ਚਾਰ ਕੁ ਗੇੜਿਆਂ ਮਗਰੋਂ ਉਹ ਥੱਕ ਕੇ ਬੈਠ ਜਾਂਦਾ ਹੈ। ਆਪਣੇ ਆਲੇ-ਦੁਆਲੇ ਹੋ ਰਹੀਆਂ ਸ਼ਹਾਦਤਾਂ ਨੂੰ ਮੱਥਾ ਟੇਕ ਦਿੰਦਾ ਹੈ। ਮਾਂ ਨੇ ਕਿਹਾ ਜੋ ਹੈ ਕਿ ਜਦ ਕੋਈ ਬਾਲ ਸ਼ਹੀਦ ਹੋਵੇ ਤਾਂ ਹੱਥ ਜੋੜ ਕੇ ਸਿਰ ਨਿਵਾ ਕੇ ਫਤਿਹ ਬੁਲਾਵੇ, ਸੋ ਉਹ ਐਸੇ ਤਰ੍ਹਾਂ ਕਰਦਾ ਹੈ। ਜਦ ਹੀ ਕੋਈ ਬਾਲ ਨੇਜੇ ਵਿੱਚ ਪਰੋਇਆ ਜਾਂਦਾ ਹੈ ਤਾਂ ਉਹ ਮੱਥਾ ਟੇਕ ਦਿੰਦਾ ਹੈ। ਆਪਣੀ ਉਮਰ ਦੇ ਇੱਕ ਬਾਲ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਉਹ ਬੋਲਿਆ, ਇਹ ਥਾਨੂੰ ਨਿੱਤਿਆਂ ਨੂੰ ਤੋਂ ਮਾਲਦੇ ਨੇ ਮਾਂ? ਮਰ ਨਹੀਂ ਰਹੇ ਪੁੱਤਰ, ਸ਼ਹੀਦ ਹੋ ਰਹੇ ਨੇ ਇਹ ਬਾਲ। ਤੁਹਾਡਾ ਸਭ ਦਾ ਐਨਾ ਕੁ ਤਪ ਰਹਿੰਦਾ ਸੀ ਮੇਰੇ ਬੱਚੇ, ਤੁਸੀਂ ਅਗਲੇ ਜਨਮਾਂ ਵਿੱਚ ਪਾਤਸ਼ਾਹ ਬਣ ਕੇ ਜਨਮ ਲੈਣਾ ਹੈ। ਸ਼ਹਾਦਤਾਂ ਦੇ ਬਦਲੇ ਤੁਹਾਨੂੰ ਬਾਦਸ਼ਾਹੀਆਂ ਮਿਲਣੀਆਂ ਹਨ। ਤੁਹਾਡੀ ਉਮਰ ਨਿੱਕੀ ਕਿੱਥੇ ਹੈ, ਤੁਸੀਂ ਤਾਂ ਬਾਬੇ ਹੋ। ਤੁਹਾਡੇ ਅਗਲੇ ਜਨਮਾਂ ਵਿੱਚ ਪੰਥ ਤੁਹਾਡੇ ਕਹੇ ਬੋਲਾਂ ਨੂੰ ਸਿਰ ਨਿਵਾਇਆ ਕਰੇਗਾ। ਤੁਸੀਂ ਕਹਿਣੀ ਅਤੇ ਕਰਨੀ ਦੇ ਸੂਰੇ ਹੋਵੋਗੇ। ਤੁਹਾਡੀ ਕਹੀ ਗੱਲ ਨੂੰ ਪੰਥ ਸਤਿਕਾਰ ਨਾਲ ਦਿਲਾਂ ਵਿੱਚ ਥਾਂ ਦਿਆ ਕਰੇਗਾ। ਤੁਸੀਂ ਨਿੱਕੇ ਕਿੱਥੇ ਹੋ ਮੇਰੇ ਬੱਚੇ, ਤੁਸੀਂ ਤਾਂ ਬਾਬੇ ਹੋ। ਠੀਕ ਆ ਮਾਂ, ਕਹਿੰਦਾ ਹੋਇਆ ਉਹ ਮੁਗਲ ਸਿਪਾਹੀ ਦੀ ਉਂਗਲ ਫੜ ਕੇ ਤੁਰ ਪਿਆ। ਸਾਧੂ ਦਾਦੂ ਰਾਮ ਦਾ ਨਾਮ ਇੰਨੀਂ ਦਿਨੀਂ ਲਾਹੌਰ ਦੇ ਲਗਭਗ ਸਾਰੇ ਮਾਝੇ ਵਿੱਚ ਕਾਫੀ ਮਸ਼ਹੂਰ ਸੀ। ਦਾਦੂ ਰਾਮ ਆਪ ਤਾਂ ਚੜ੍ਹਾਈ ਕਰ ਗਿਆ ਸੀ ਤੇ ਹੁਣ ਉਸ ਦਾ ਡੇਰਾ ਉਸ ਦੇ ਸਾਧੂ ਸੁਭਾਅ ਪੋਤਰੇ ਨੇ ਸੰਭਾਲਿਆ ਹੋਇਆ ਸੀ। ਉਹ ਸਿੰਘਾਂ ਨਾਲ ਨੇੜਤਾ ਰੱਖਦਾ ਸੀ।
ਜਦ ਦਾ ਮੀਰ ਮੰਨੂ ਨੇ ਸਿੱਖ ਪਰਿਵਾਰਾਂ ਉੱਤੇ ਕਹਿਰ ਵਸਾਉਣਾ ਸ਼ੁਰੂ ਕੀਤਾ ਸੀ, ਮਾਝੇ ਵਿੱਚੋਂ ਬਹੁਤ ਸਿੰਘਣੀਆਂ ਅਤੇ ਭੁਜੰਗੀ ਦਾਦੂ ਰਾਮ ਦੇ ਡੇਰੇ ਵਿੱਚ ਆ ਗਏ ਸਨ। ਮੀਰ ਮੰਨੂ ਨੂੰ ਸੂਹੀਆਂ ਨੇ ਇਹ ਖ਼ਬਰ ਦਿੱਤੀ। ਹਕੂਮਤ ਦੇ ਬਾਗੀ ਰਹੇ ਮਤਾਬ ਸਿੰਘ ਦੀ ਬੀਵੀ ਅਤੇ ਉਸ ਦੇ ਪੁੱਤਰ ਦੀ ਰਾਏ ਸਿੰਘ ਦੀ ਬੀਵੀ ਵੀ ਇਹਨਾਂ ਔਰਤਾਂ ਵਿੱਚ ਸ਼ਾਮਲ ਹੈ ਹਜ਼ੂਰ। ਇੱਕ ਸੂਹੀਆ ਬੋਲਿਆ। ਹੁਣੇ ਗ੍ਰਿਫ਼ਤਾਰ ਕਰੋ ਉਸ ਸਾਧੂ ਨੂੰ। ਮੀਰ ਮੰਨੂ ਨੇ ਹੁਕਮ ਚਾੜ੍ਹਿਆ ਅਤੇ ਦਾਦੂ ਰਾਮ ਦਾ ਪੋਤਰਾ ਮੀਰ ਮੰਨੂ ਅੱਗੇ ਪੇਸ਼ ਕੀਤਾ ਗਿਆ। ਮੈਂ ਸੁਣਿਆ ਹੈ ਕਿ ਤੇਰਾ ਡੇਰਾ ਚੋਰਾਂ ਡਾਕੂਆਂ ਦੀ ਠਾਹਰ ਬਣਿਆ ਹੋਇਆ ਹੈ? ਮੀਰ ਮੰਨੂ ਨੇ ਸਾਧੂ ਨੂੰ ਪੁੱਛਿਆ। ਉਹ ਸਮਾਂ ਵੀ ਕੋਈ ਦੂਰ ਨਹੀਂ ਜਦ ਡੇਰੇ ਸੱਚਮੁੱਚ ਚੋਰਾਂ ਡਾਕੂਆਂ ਦੀ ਠਾਹਰ ਬਣ ਕੇ ਰਹਿ ਜਾਣਗੇ। ਸਾਧ ਬਾਣੇ ਪਾ ਕੇ ਮਾਇਆਧਾਰੀ ਠੱਗ ਲੋਕਾਂ ਨੂੰ ਮਾਇਆ ਤਿਆਗਣ ਦੇ ਉਪਦੇਸ਼ ਦਿਆ ਕਰਨਗੇ। ਪਰ ਇਹ ਸਾਧੂ ਰਾਮ ਤਿਆਗੀ ਦਾ ਡੇਰਾ ਹੈ, ਇੱਛਾਵਾਂ ਵਿੱਚ ਕੈਦ ਕਿਸੇ ਠੱਗ ਦਾ ਨਹੀਂ। ਬਾਲ ਸਾਧੂ ਬੋਲਿਆ। ਫਿਰ ਹਕੂਮਤ ਦੇ ਬਾਗੀ ਸਿੱਖਾਂ ਦੀਆਂ ਤੀਵੀਆਂ ਤੇਰੇ ਡੇਰੇ ਵਿੱਚ ਕੀ ਕਰ ਰਹੀਆਂ ਨੇ? ਬਹੁਤ ਫ਼ਰਕ ਹੁੰਦਾ ਹੈ ਡਾਕੂਆਂ ਅਤੇ ਬਾਗੀਆਂ ਵਿੱਚ, ਸੂਬੇਦਾਰ ਸਾਹਬ। ਬਾਗੀ ਸਿੰਘਾਂ ਨੂੰ ਲੁੱਟ ਮਾਰ ਕੇ ਵੀ ਸਭ ਨਾਲ ਵੰਡ ਕੇ ਛਕਦੇ ਹਨ ਅਤੇ ਹਕੂਮਤ ਨੇ ਕਰਕੇ ਵੀ ਡਾਕੂਆਂ ਵਾਂਗ ਉਗਰਾਹੁਣਾ ਹੈ। ਕਹਿਣਾ ਕੀ ਚਾਹੁੰਦਾ ਹੈਂ? ਇਹੀ ਕਿ ਲੋਕਾਈ ਦੇ ਭਲੇ ਹਿੱਤ ਜੂਝ ਰਹੇ ਸੂਰਮੇ ਸਿੰਘਾਂ ਦੀਆਂ ਮਾਵਾਂ, ਭੈਣਾਂ, ਤੀਵੀਆਂ ਮੈਂ ਜਿਉਂਦੇ ਜੀ ਤਾਂ ਤੇਰੇ ਹਵਾਲੇ ਨਹੀਂ ਕਰਾਂਗਾ। ਫੇਰ ਤੇਰੀ ਮੌਤ ਮਗਰੋਂ ਹੀ ਸਹੀ। ਹਾਥੀ ਅੱਗੇ ਸੁੱਟਵਾ ਦਿਓ ਇਸ ਨੂੰ। ਹੁਣ ਆਪਣੇ ਬਚਨਾਂ ਉੱਤੇ ਪੱਕਾ ਰਹੀਂ ਤੇ ਮੈਨੂੰ ਸੱਚੀਂ ਮਰਵਾ ਕੇ ਬੀਬੀਆਂ ਨੂੰ ਹੱਥ ਲਾਵੀਂ। ਦਾਦੂ ਰਾਮ ਦੇ ਸਾਧੂ ਪੋਤਰੇ ਨੂੰ ਨੂੜ ਕੇ ਹਾਥੀ ਦੇ ਪੈਰਾਂ ਵਿੱਚ ਸੁੱਟ ਦਿੱਤਾ ਗਿਆ। ਹਾਥੀ ਸਾਧੂ ਕੋਲ ਆ ਕੇ ਰੁਕ ਗਿਆ। ਮਹਾਵਤ ਦੇ ਲੱਖ ਜ਼ੋਰ ਲਾਉਣ ਉੱਤੇ ਵੀ ਹਾਥੀ ਨੇ ਪੈਰ ਨਹੀਂ ਪੱਟਿਆ। ਮਹਾਵਤ ਨੇ ਹਾਥੀ ਨੂੰ ਤੋਰਨ ਲਈ ਅੰਕੁਸ਼ ਦਬਾਇਆ। ਇਸ ਉੱਤੇ ਸਗੋਂ ਹਾਥੀ ਨੇ ਆਪਣੀ ਸੁੰਡ ਸਾਧੂ ਦੇ ਪੈਰਾਂ ਨੂੰ ਛੁਹਾਈ ਅਤੇ ਸਿਰ ਹਿਲਾਇਆ। ਮੀਰ ਮੰਨੂ ਦੇ ਕਹਿਣ ਉੱਤੇ ਮਹਾਵਤ ਬਦਲਿਆ ਗਿਆ, ਪਰ ਹਾਥੀ ਟਸ ਤੋਂ ਮਸ ਨਾ ਹੋਇਆ। ਹਾਥੀ ਬਦਲ ਕੇ ਵੇਖੋ, ਸਾਧੂ ਮੁਸਕਰਾਉਂਦਾ ਹੋਇਆ ਬੋਲਿਆ। ਨਵਾਂ ਹਾਥੀ ਅਤੇ ਨਵਾਂ ਮਹਾਵਤ ਆਏ, ਪਰ ਵਰਤਾਰਾ ਫੇਰ ਉਹੀ ਵਾਪਰਿਆ। ਇਸ ਹਾਥੀ ਨੇ ਵੀ ਸਾਧੂ ਨੂੰ ਮੱਥਾ ਟੇਕਿਆ। ਇਹ ਬਾਲ ਕੋਈ ਕਰਨੀ ਵਾਲਾ ਸਾਧੂ ਹੈ ਹਜ਼ੂਰ, ਮਹਾਵਤ ਬੋਲਿਆ। ਬਕਵਾਸ ਬੰਦ ਕਰ। ਕਿਹੜਾ ਹੈ ਕਰਨੀ ਵਾਲਾ? ਨਾਲੇ ਕੁਝ ਹੋਰ। ਮੀਰ ਮੰਨੂ ਖਿਝਦਾ ਹੋਇਆ ਬੋਲਿਆ। ਕਾਲ ਕੋਠੜੀ ਦੇ ਦਰਸ਼ਨ ਕਰਵਾਓ ਇਸ ਕਰਨੀ ਵਾਲੇ ਸਾਧੂ ਨੂੰ। ਸੋ ਸਾਧੂ ਨੂੰ ਜੇਲ੍ਹ ਵਿੱਚ ਕੈਦ ਕਰ ਦਿੱਤਾ ਗਿਆ। ਮੀਰ ਮੰਨੂ ਨੇ ਘੋੜਾ ਮੰਗਵਾਇਆ ਅਤੇ ਸਵਾਰ ਹੁੰਦਾ ਹੋਇਆ ਬੋਲਿਆ, ਚਲੋ ਫੌਜਦਾਰ ਸਾਹਿਬ, ਸ਼ਿਕਾਰ ਉੱਤੇ ਚੱਲੀਏ। ਫੌਜਦਾਰ ਨੇ ਘੋੜਸਵਾਰਾਂ ਦੀ ਇੱਕ ਟੁਕੜੀ ਮੀਰ ਮੰਨੂ ਦੇ ਮਗਰ ਤੋਰ ਲਈ। ਸੂਬੇਦਾਰ ਆਪ ਇਸ ਟੁਕੜੀ ਦੀ ਅਗਵਾਈ ਕਰ ਰਿਹਾ ਸੀ, ਜਿਹੜੀ ਸਾਧੂ ਦਾਦੂ ਰਾਮ ਦੇ ਡੇਰੇ ਤੋਂ ਬੀਬੀਆਂ ਅਤੇ ਬੱਚਿਆਂ ਨੂੰ ਫੜਨ ਲਈ ਚੱਲੀ ਸੀ।
ਇੱਧਰ ਸਾਧੂ ਦੇ ਫੜੇ ਜਾਣ ਦੀ ਖ਼ਬਰ ਨੇੜੇ ਜੰਗਲ ਵਿੱਚ ਲੁਕੇ ਹੋਏ ਸਿੰਘਾਂ ਦੇ ਇੱਕ ਛੋਟੇ ਜਥੇ ਤੱਕ ਪੁੱਜੀ। ਉਹਨਾਂ ਨੂੰ ਪਤਾ ਸੀ ਕਿ ਹੁਣ ਛੇਤੀ ਹੀ ਮੁਗਲ ਇਹਨਾਂ ਬੀਬੀਆਂ ਨੂੰ ਗ੍ਰਿਫਤਾਰ ਕਰਨ ਲਈ ਡੇਰੇ ਵੱਲ ਆਉਣਗੇ। ਉਹਨਾਂ ਜਲਦੀ ਹੀ ਸਾਰੀਆਂ ਬੀਬੀਆਂ ਅਤੇ ਬਾਲਾਂ ਨੂੰ ਡੇਰੇ ਵਿੱਚੋਂ ਕੱਢ ਕੇ ਨੇੜੇ ਕਮਾਦ ਦੇ ਖੇਤਾਂ ਵਿੱਚ ਲੁਕਾ ਲਿਆ। ਮਾਰੋ ਮਾਰ ਕਰਦਾ ਮੀਰ ਮੰਨੂ ਡੇਰੇ ਵਿੱਚ ਪਹੁੰਚਿਆ, ਪਰ ਉਸ ਨੂੰ ਜਦ ਪਤਾ ਲੱਗਿਆ ਕਿ ਸਿੱਖ ਬੀਬੀਆਂ ਤਾਂ ਇੱਥੋਂ ਕੂਚ ਕਰ ਗਈਆਂ ਹਨ, ਤਾਂ ਉਹ ਗੁੱਸੇ ਨਾਲ ਲਾਲ ਹੁੰਦਾ ਹੋਇਆ ਚੀਕਿਆ, "ਸੂਹੀਏ ਭੇਜੋ ਚਾਰੇ ਪਾਸੇ ਅਤੇ ਭਾਲ ਕਰੋ ਉਹਨਾਂ ਦੀ, ਜ਼ਿਆਦਾ ਦੂਰ ਨਹੀਂ ਗਏ ਹੋਣਗੇ।" ਨਾਲ ਹੀ ਉਸਨੇ ਪਿੰਡ ਦੇ ਮੋਹਤਬਾਰਾਂ ਨੂੰ ਸੱਦਿਆ, "ਕੁਝ ਪਲ ਵੀ ਨਹੀਂ ਲੱਗਣੇ ਮੇਰੇ ਸਿਪਾਹੀਆਂ ਨੂੰ ਤੁਹਾਡਾ ਪਿੰਡ ਤਬਾਹ ਕਰਨ ਵਿੱਚ। ਸੋ ਤੁਹਾਡੀ ਭਲਾਈ ਇਸੇ ਵਿੱਚ ਹੈ ਕਿ ਸਿੱਖ ਔਰਤਾਂ ਸਾਡੇ ਹਵਾਲੇ ਕਰੋ, ਨਹੀਂ ਤਾਂ ਯਾਦ ਰੱਖਿਓ ਕਿ ਤੁਹਾਡੇ ਸਾਰੇ ਪਿੰਡ ਦੀ ਇੱਕ ਵੀ ਤੀਵੀਂ ਅਤੇ ਬਾਲ ਜਿਉਂਦਾ ਨਹੀਂ ਛੱਡਾਂਗਾ, ਕੱਲੇ-ਕੱਲੇ ਨੂੰ ਬਲਦੀ ਅੱਗ ਵਿੱਚ ਸੁੱਟਾਂਗਾ।" ਪਿੰਡ ਵਾਲਿਆਂ ਦੇ ਤਾਂ ਮੀਰ ਮੰਨੂ ਦੇ ਪਿੰਡ ਆਉਣ ਦਾ ਸੁਣ ਕੇ ਹੀ ਸਾਹ ਸੂਤੇ ਗਏ ਸਨ, ਪਰ ਉਸਦੇ ਇਹ ਅੱਗ ਵਰ੍ਹਾਉਂਦੇ ਬੋਲਾਂ ਨੇ ਤਾਂ ਉਹਨਾਂ ਦੀ ਰੂਹ ਨੂੰ ਵੀ ਕੰਬਣ ਲਾ ਦਿੱਤਾ ਸੀ। "ਅਸੀਂ ਪਤਾ ਲਾ ਲਿਆ ਹੈ ਹਜ਼ੂਰ।" ਇਸ ਤੋਂ ਪਹਿਲਾਂ ਕਿ ਪਿੰਡ ਵਾਲੇ ਕੁਝ ਬੋਲਦੇ, ਇੱਕ ਸੂਹੀਆ ਭੱਜਿਆ-ਭੱਜਿਆ ਮੀਰ ਮੰਨੂ ਕੋਲ ਆਇਆ ਅਤੇ ਬੋਲਿਆ, "ਉਹ ਸਾਰੇ ਕਮਾਦਾਂ ਵਿੱਚ ਲੁਕੇ ਹੋਏ ਨੇ, ਔਹ ਨੇੜੇ ਹੀ।" ਸੁਣਦਿਆਂ ਹੀ ਮੀਰ ਮੰਨੂ ਨੇ ਘੋੜਾ ਕਮਾਦ ਵੱਲ ਭਜਾਇਆ ਅਤੇ ਮਗਰੇ ਹੀ ਮੁਗਲ ਟੁਕੜੀ ਵੀ ਦੌੜੀ। ਪਿੰਡ ਵਾਲੇ ਸਗੋਂ ਹੋਰ ਡਰ ਗਏ ਸਨ ਕਿ ਜੇ ਸਿੰਘ ਸਾਡੇ ਪਿੰਡ ਦੇ ਖੇਤਾਂ ਵਿੱਚੋਂ ਲੱਭ ਗਏ ਤਾਂ ਮੀਰ ਮੰਨੂ ਪਿੰਡ ਉੱਤੇ ਜ਼ਰੂਰ ਕਹਿਰ ਵਰਸਾ ਦੇਵੇਗਾ। "ਹੇ ਨੀਲੇ ਦਿਆ ਅਸਵਾਰਾ, ਮਿਹਰ ਕਰੀਂ," ਇੱਕ ਬਜ਼ੁਰਗ ਪੇਂਡੂ ਬੋਲਿਆ। ਪਲਾਂ ਵਿੱਚ ਹੀ ਮੀਰ ਮੰਨੂ ਸੂਹੀਆਂ ਵੱਲੋਂ ਦੱਸੀ ਠਾਹਰ ਉੱਤੇ ਪੁੱਜ ਗਿਆ। "ਤੁਹਾਡੀ ਮੌਤ ਤੁਹਾਨੂੰ ਖਿੱਚ ਕੇ ਇਸ ਕਮਾਦ ਵਿੱਚ ਲੈ ਆਈ ਹੈ। ਜਾਂ ਤਾਂ ਆਪੇ ਬਾਹਰ ਆ ਜਾਓ, ਨਹੀਂ ਤਾਂ ਸਾਡੇ ਜਰਵਾਣੇ ਲੜਾਕੇ ਘੋੜਿਆਂ ਦੇ ਪੌੜਾਂ ਹੇਠ ਕੁਚਲੇ ਜਾਣ ਲਈ ਤਿਆਰ ਰਹੋ। ਬਾਹਰ ਨਿਕਲੋ ਅਤੇ ਦੇਖੋ ਤੁਹਾਡਾ ਕਾਲ ਮੀਰ ਮੰਨੂ ਕਿਵੇਂ ਤੁਹਾਡੀ ਮੌਤ ਬਣ ਕੇ ਸਾਹਮਣੇ ਖਲੋਤਾ ਹੈ। ਮੈਨੂੰ ਤਾਂ ਅੱਲਾ ਨੇ ਭੇਜਿਆ ਹੀ ਸ਼ਾਇਦ ਤੁਹਾਡੀ ਮੁਕੰਮਲ ਖਾਤਮੇ ਲਈ।" ਹਜੇ ਬੋਲ ਹੀ ਰਿਹਾ ਸੀ ਮੀਰ ਮੰਨੂ ਕਿ ਗੋਲੀਆਂ ਦੀ ਇੱਕ ਛਲਕ ਕਮਾਦ ਵਿੱਚੋਂ ਸ਼ੂਕਦੀ ਆਈ ਅਤੇ ਮੀਰ ਮੰਨੂ ਦੇ ਨਾਲ ਦੇ ਕਈ ਸਵਾਰ ਢੇਰ ਕਰ ਗਈ। ਮੀਰ ਮੰਨੂ ਦਾ ਘੋੜਾ ਗੋਲੀਆਂ ਦੀ ਗਰਜਵੀਂ ਆਵਾਜ਼ ਸੁਣ ਕੇ ਸੀਖ ਪਾਓ ਹੋ ਗਿਆ। ਮੂਹਰਲੀਆਂ ਦੋਵੇਂ ਲੱਤਾਂ ਜਿਉਂ ਹੀ ਮੀਰ ਮੰਨੂ ਦੇ ਘੋੜੇ ਨੇ ਹਵਾ ਵਿੱਚ ਉਤਾਂਹ ਨੂੰ ਚੱਕੀਆਂ ਤਾਂ ਮੀਰ ਮੰਨੂ ਦਾ ਸੰਤੁਲਨ ਵਿਗੜ ਗਿਆ ਅਤੇ ਉਹ ਘੋੜੇ ਤੋਂ ਹੇਠਾਂ ਡਿੱਗ ਪਿਆ, ਪਰ ਉਸ ਦਾ ਪੈਰ, ਮੀਰ ਮੰਨੂ ਦਾ ਪੈਰ ਘੋੜੇ ਦੀ ਰਕਾਬ ਵਿੱਚ ਫਸ ਗਿਆ। ਡਰਿਆ ਹੋਇਆ ਘੋੜਾ ਬੇਕਾਬੂ ਹੋ ਗਿਆ ਅਤੇ ਹੋਰ ਤੇਜ਼ ਭੱਜਣ ਲੱਗਾ। ਘੋੜੇ ਦੇ ਪਿਛਲੇ ਪੌੜ ਠਾਹ-ਠਾਹ ਕਰਕੇ ਮੀਰ ਮੰਨੂ ਦੇ ਸਿਰ ਵਿੱਚ ਵੱਜ ਰਹੇ ਸਨ। ਜਿਉਂ ਹੀ ਪੌੜ ਸਿਰ ਨਾਲ ਵੱਜਦੇ, ਘੋੜਾ ਡਰ ਕੇ ਘਬਰਾ ਕੇ ਹੋਰ ਤੇਜ਼ ਭੱਜਦਾ। ਘੋੜੇ ਦੇ ਪੌੜਾਂ ਨੇ ਮੀਰ ਮੰਨੂ ਦੀ ਖੋਪੜੀ ਪਾੜ ਦਿੱਤੀ। ਉਸ ਦਾ ਸਿਰ ਕਿਸੇ ਬਹੁਤ ਉੱਚੇ ਕੋਠੇ ਤੋਂ ਹੇਠਾਂ ਸੁੱਟੇ ਹਦਵਾਣੇ ਵਰਗਾ ਹੋ ਗਿਆ। ਸੱਚਮੁੱਚ ਹੀ ਬਹੁਤ ਜਰਵਾਣਾ ਅਤੇ ਲੜਾਕਾ ਘੋੜਾ ਹੈ ਮੀਰ ਮੰਨੂ ਦਾ।
ਇੱਕ ਪੇਂਡੂ ਹੱਸਦਾ ਹੋਇਆ ਬੋਲਿਆ, "ਹਾਂ ਬਿਲਕੁਲ, ਤੇ ਮੀਰ ਮੰਨੂ ਇਹ ਵੀ ਸਹੀ ਕਹਿੰਦਾ ਸੀ ਕਿ ਮੌਤ ਕਿਸੇ ਨੂੰ ਇੱਥੇ ਕਮਾਦ ਵੱਲ ਖਿੱਚ ਕੇ ਲਿਆਈ ਹੈ।" ਬੱਸ ਉਹ ਸਿੰਘ ਕਹਿ ਗਿਆ, ਅਸਲ ਵਿੱਚ ਉਸ ਦੀ ਆਪਣੀ ਮੌਤ ਉਸ ਨੂੰ ਇੱਥੇ ਖਿੱਚ ਕੇ ਲਿਆਈ ਸੀ। ਪਿੰਡ ਦਾ ਇੱਕ ਹੋਰ ਵਸਨੀਕ ਸੁੱਖ ਦਾ ਸਾਹ ਲੈਂਦਾ ਹੋਇਆ ਬੋਲਿਆ, "ਸੂਬੇਦਾਰ ਮੀਰ ਮੰਨੂ ਦੇ ਮਾਰੇ ਜਾਣ ਤੋਂ ਬਾਅਦ ਸਾਰੀ ਮੁਗਲ ਟੁਕੜੀ ਪੱਤਰੇ ਵਾਚ ਗਈ। ਸਿੰਘ ਬੀਬੀਆਂ ਅਤੇ ਬਾਲਾਂ ਸਮੇਤ ਕਮਾਦਾਂ ਵਿੱਚੋਂ ਬਾਹਰ ਨਿਕਲੇ। ਸ਼ੁਕਰ ਹੈ ਆਪ ਜੀਆਂ ਦਾ ਸਿੰਘ ਜੀ, ਜ਼ਾਲਮ ਪਾਪੀ ਨੂੰ ਧੁਰ ਦਾ ਰਾਹ ਦਿਖਾ ਦਿੱਤਾ, ਨਹੀਂ ਤਾਂ ਉਸ ਨੇ ਇਹਨਾਂ ਬੀਬੀਆਂ ਬੱਚਿਆਂ ਦੇ ਨਾਲ-ਨਾਲ ਸਾਰੇ ਪਿੰਡ ਉੱਤੇ ਪਤਾ ਨਹੀਂ ਕੈਸਾ ਕਹਿਰ ਵਰਸਾਉਣਾ ਸੀ।" ਬਾਹਰ ਨਿਕਲਦੇ ਆ ਰਹੇ ਸਿੰਘਾਂ ਨੂੰ ਵੇਖ ਕੇ ਇੱਕ ਬਜ਼ੁਰਗ ਬੋਲਿਆ, "ਸ਼ੁਕਰ ਤਾਂ ਪੰਥ ਦੇ ਵਾਲੀ ਕਲਗੀਧਰ ਪਿਤਾ ਜੀ ਦਾ ਹੈ ਬਜ਼ੁਰਗੋ, ਉਸ ਨੂੰ ਆਪਣੇ ਬੱਚਿਆਂ ਬੱਚੀਆਂ ਦਾ ਵੱਧ ਫਿਕਰ ਹੈ।" ਇੱਕ ਸਿੰਘ ਨੇ ਜਵਾਬ ਦਿੱਤਾ। ਮੀਰ ਮੰਨੂ ਤਾਂ ਮਾਰਿਆ ਹੀ ਗਿਆ ਹੈ, ਸੋ ਕਿਉਂ ਨਾ ਹੁਣ ਮੁੱਲਾਂਪੁਰ ਅਤੇ ਲਾਹੌਰ ਉੱਤੇ ਹੱਲਾ ਬੋਲ ਕੇ ਬਾਕੀ ਕੈਦ ਬੀਬੀਆਂ, ਬੱਚਿਆਂ ਅਤੇ ਸਿੰਘਾਂ ਨੂੰ ਵੀ ਛੁਡਵਾਇਆ ਜਾਵੇ। ਇੱਕ ਸਿੰਘ ਦੀ ਸਲਾਹ ਨੂੰ ਸਭ ਨੇ ਜੈਕਾਰੇ ਛੱਡ ਕੇ ਪ੍ਰਵਾਨਗੀ ਦਿੱਤੀ। ਕੁਝ ਹੋਰ ਥਾਈਂ ਸਿੰਘਾਂ ਨੂੰ ਸੁਨੇਹੇ ਭੇਜੇ ਗਏ ਅਤੇ ਸਿੰਘਾਂ ਦਾ ਇਹ ਜੱਥਾ ਲਗਭਗ ਪੰਜ ਛੇ ਹਜ਼ਾਰ ਦਾ ਹੋ ਗਿਆ। ਉਹਨਾਂ ਦੋਹੇਂ ਥਾਈਂ ਧਾਵਾ ਬੋਲ ਕੇ ਅਤੇ ਕੈਦ ਕੀਤੇ ਗਏ ਸਿੰਘਾਂ ਨੂੰ ਬੀਬੀਆਂ ਬੱਚਿਆਂ ਸਮੇਤ ਛੁਡਵਾ ਲਿਆ। ਉਹਨਾਂ ਲਾਹੌਰ ਵਿੱਚ ਲੁੱਟ ਵੀ ਕੀਤੀ ਅਤੇ ਮੁਗਲਾਂ ਦੇ ਤੰਬੂ ਕਨਾਤਾਂ ਪੱਟ ਸੁੱਟੇ। ਇੱਧਰ ਮੀਰ ਮੰਨੂ ਦੇ ਮਾਰੇ ਜਾਣ ਮਗਰੋਂ ਲਾਹੌਰ ਦਰਬਾਰ ਵੀ ਡਾਵਾਂ-ਡੋਲ ਹੋ ਗਿਆ। ਮੀਰ ਮੰਨੂ ਦਾ ਚਾਰ ਸਾਲ ਦਾ ਪੁੱਤਰ ਚੇਚਕ ਦਾ ਸ਼ਿਕਾਰ ਸੀ ਤੇ ਮੀਰ ਮੰਨੂ ਦੇ ਮਾਰੇ ਜਾਣ ਤੋਂ ਕੁਝ ਚਿਰ ਮਗਰੋਂ ਚਾਲਾ ਪਾ ਗਿਆ। ਉਸ ਦੀ ਬੇਗਮ ਹੁਣ ਲਾਹੌਰ ਦੀ ਸੂਬੇਦਾਰੀ ਆਪਣੇ ਹੱਥ ਵਿੱਚ ਲੈ ਰਹੀ ਸੀ। ਉਸ ਨੇ ਦਿੱਲੀ ਵੱਲ ਸੂਬੇਦਾਰੀ ਲਈ ਖ਼ਤ ਘੱਲਿਆ। ਸਥਿਤੀ ਵਿਗੜਦੀ ਵੇਖ ਕੇ ਫੌਜਦਾਰਾਂ ਅਤੇ ਸਿਪਾਹੀਆਂ ਨੇ ਮੀਰ ਮੰਨੂ ਦੀ ਲਾਸ਼ ਕਈ ਦਿਨ ਦਫ਼ਨ ਨਹੀਂ ਕਰਨ ਦਿੱਤੀ। ਉਹ ਰੁਕੀਆਂ ਹੋਈਆਂ ਤਨਖਾਹਾਂ ਦੀ ਮੰਗ ਕਰ ਰਹੇ ਸਨ। ਉਹਨਾਂ ਨੂੰ ਸ਼ੱਕ ਸੀ ਕਿ ਹੁਣ ਲਾਹੌਰ ਦਰਬਾਰ ਵਿੱਚ ਵੱਡੇ ਫੇਰ-ਬਦਲ ਹੋਣਗੇ ਅਤੇ ਨਵੇਂ ਸੂਬੇਦਾਰ ਅਤੇ ਨਵਾਬ ਉਹਨਾਂ ਦੀ ਤਲਬ ਮੁੱਕਰ ਜਾਣਗੇ। ਮੀਰ ਮੰਨੂ ਦੀ ਲਾਸ਼ ਵਿੱਚ ਕੀੜੇ ਪੈ ਅਤੇ ਸੁੰਡ ਪੈ ਗਏ। ਹਾਰ ਕੇ ਉਸ ਦੀ ਬੇਗਮ ਨੇ ਆਪਣੇ ਗਹਿਣੇ ਅਤੇ ਹੋਰ ਸਮਾਨ ਵੇਚ ਕੇ ਤਿੰਨ ਲੱਖ ਇਕੱਠਾ ਕੀਤਾ ਅਤੇ ਫੌਜ ਨੂੰ ਤਨਖਾਹ ਦਿੱਤੀ। ਇਸ ਤਰ੍ਹਾਂ ਸਿੰਘਾਂ ਸਮੇਤ ਬੀਬੀਆਂ ਅਤੇ ਬੱਚਿਆਂ ਉੱਤੇ ਕਹਿਰ ਕਰਨ ਵਾਲਾ ਮੀਰ ਮੰਨੂ ਪੰਥ ਨੂੰ ਖ਼ਤਮ ਕਰਨ ਦੇ ਸੁਪਨੇ ਲੈਂਦਾ ਐਸੀ ਭਿਆਨਕ ਮੌਤ ਮਰਿਆ ਕਿ ਜ਼ਕਰੀਆ ਖਾਨ ਦੀ ਵੀ ਰੂਹ ਕੰਬ ਗਈ।